ਜੇ ਤੁਹਾਡੀ ਜੀਭ ਵੀ ਸਾਰਾ ਦਿਨ ਬਾਹਰ ਦਾ ਤਲਿਆ ਫੂਡ ਮੰਗਦੀ ਰਹਿੰਦੀ ਹੈ ਤਾਂ ਘਰੇ ਆਲੂ ਚਾਟ ਬਣਾ ਕੇ ਜ਼ਰੂਰ ਖਾਇਓ। ਇਹਨੂੰ ਖਾਣ ਤੋਂ ਬਾਅਦ ਤੁਹਾਡਾ ਬਾਹਰ ਦਾ ਕੋਈ ਫੂਡ ਖਾਣ ਦਾ ਮਨ ਹੀ ਨਹੀਂ ਕਰਨਾ। ਸਭ ਤੋਂ ਪਹਿਲਾਂ ਆਪਾਂ ਪਾਪੜੀ ਘਰੇ ਕੱਢ ਲਈ ਸੀ, ਬਣਾ ਲਈ ਸੀ ਉਬਾਲ ਕੇ। ਆਲੂ ਕੱਟ ਕੇ ਇਹਦੇ ਵਿੱਚ ਛੋਟੇ ਪੀਸ ਪਾਓ, ਨਮਕ ਐਡ ਕਰਤਾ, ਲਾਲ ਮਿਰਚਾਂ ਆਪਾਂ ਨੇ ਐਡ ਕਰਤੀਆਂ ਇਹਦੇ ਉੱਤੇ ਤੇ ਥੋੜੇ ਜਿਹੇ ਕੱਟ ਕੇ ਬਰੀਕ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਗੰਡੇ, ਠੀਕ ਹੈ? ਬਰੀਕ ਬਰੀਕ ਕੱਟ ਲਿਓ। ਬਰੀਕ ਬਰੀਕ ਤੁਸੀਂ ਲਾਲ ਟਮਾਟਰ ਕੱਟ ਕੇ ਪਾਉਣੇ ਨੇ। ਤੁਹਾਡੇ ਬੱਚੇ ਵੀ ਬਾਹਰ ਦਾ ਫੂਡ ਖਾਣਾ ਜੇ ਪਸੰਦ ਕਰਦੇ ਨੇ, ਜ਼ਿਆਦਾ ਖਾਂਦੇ ਨੇ, ਤਾਂ ਘਰੇ ਆਲੂ ਚਾਟ ਬਣਾ ਕੇ ਦੇ ਦਿਓ, ਮੁੜ ਕੇ ਉਹਨਾਂ ਨੇ ਜਿੱਦ ਨਹੀਂ ਕਰਨੀ। ਦਹੀਂ ਇਹਦੇ ਉੱਤੇ ਐਡ ਕਰ ਦਿਓ ਵਧੀਆ ਘਰ ਦੀ ਜਮੀ ਹੋਈ, ਟਮਾਟੋ ਸੌਸ ਐਡ ਕਰ ਦਿਓ। ਇਸ ਤੋਂ ਬਾਅਦ ਆਲੂ ਭੁਜੀਆ ਪੈਕ ਦੇ ਵਿੱਚ ਆਉਂਦਾ, ਇਹ ਥੋੜਾ ਜਿਹਾ ਉੱਤੇ ਐਡ ਕਰੋ, ਫੇਰ ਇਹਦੇ ਉੱਤੇ ਦਹੀਂ ਐਡ ਕਰੋ। ਇਸ ਤੋਂ ਬਾਅਦ ਨਮਕ ਤੇ ਮਿਰਚਾਂ ਥੋੜੀ ਥੋੜੀਆਂ ਉੱਪਰ ਐਡ ਕਰ ਦਾਂਗੇ। ਫੇਰ ਆਪਾਂ ਦੁਬਾਰੇ ਇਹ ਤੇ ਥੋੜਾ ਜਿਹਾ ਆਲੂ ਭੁਜੀਆ ਪਾਵਾਂਗੇ। ਜੇ ਤੁਹਾਡੇ ਘਰੇ ਦੂਸਰੀ ਇਮਲੀ ਸੌਸ ਪਈ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਥੋੜੀ ਜਿਹੀ ਚੈਰੀ ਇਹਦੇ ਉੱਤੇ ਪਾ ਦਿਓ। ਇੰਨਾ ਜ਼ਬਰਦਸਤ ਇਹਦਾ ਫਲੇਵਰ ਤੇ ਟੇਸਟ ਬਣਦਾ ਹੈ, ਬੱਚਿਆਂ ਨੇ ਨਾ ਕਦੇ ਜਿੱਦ ਕਰਨੀ ਬਾਹਰ ਦੇ ਫੂਡ ਦੀ, ਨਾ ਤੁਹਾਡੀ ਜੀਭ ਨੇ ਮੰਗਣਾ। ਲਾਈਕ ਕਰੋ ਤੇ ਸ਼ੇਅਰ ਕਰੋ ਅੱਗੇ।